ਅੱਜ ਆਪਾਂ ਜਾ ਰਹੇ ਹਾਂ ਜੀ ਜੈ ਮਾਤਾ ਨੈਣਾ ਦੇਵੀ ਮੰਦਿਰ, ਹਿਮਾਚਲ ਪ੍ਰਦੇਸ਼। ਫੁੱਲ ਵੀਡੀਓ ਦੇਖਿਆ ਜੇ ਔਰ ਸ਼ੇਅਰ ਵੀ ਜ਼ਰੂਰ ਕਰਿਆ ਜੇ ਔਰ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਚੈਨਲ ਦਾ ਨਾਮ ਹੈ ਜੀ Guru Dhall।
ਬੋਲ। ਪੈਦਲ ਹੀ ਚੱਲਦੇ ਆ, ਪੈਦਲ ਹੀ। ਲੋ ਜੀ, ਚੱਲਦੇ ਆ ਜੀ ਮਾਤਾ ਦੇ। ਹੋਰ ਇਹ ਚੜ੍ਹਾਈ ਚੜ੍ਹਦੇ ਆ ਉੱਤੇ ਹੁਣ। ਹੋਰ ਇਹ ਪੌੜੀਆਂ ਐਕਸਪਲੋਰ ਕਰੋ ਮੇਰੇ ਨਾਲ। ਟਾਈਮ ਹੋ ਗਿਆ ਸਾਢੇ ਬਾਰਾਂ। ਸਾਲ ਦਾ ਲਾਸਟ ਬਲੌਗ ਹੈ, ਸਾਲ ਖਤਮ ਹੋਣ ਵਾਲਾ। ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਛੱਬੀ ਆ ਰਿਹਾ। ਉਹ ਚੈਨਲ ਦੇਖ ਰਹੇ ਹੋ ਜੀ Guru Dhall। ਆਪਾਂ ਜਾ ਰਹੇ ਹਾਂ ਨੈਣਾ ਦੇਵੀ ਮੰਦਿਰ। ਦੇਖਦੇ ਆ ਪੌੜੀਆਂ ਇਧਰੋਂ ਵੀ ਉਧਰੋਂ ਵੀ ਆ। ਇਹ ਆ ਰਹੇ ਹੋਣੇ ਪਿੱਛੇ। ਠੰਡਾ ਮੌਸਮ ਆ। ਇਹ ਹੈ ਜੀ ਪਹਾੜੀਆਂ, ਇਹ ਰਿਹਾ ਬਾਜ਼ਾਰ। ਪੌੜੀਆਂ ਵੀ ਉਧਰੋਂ ਵੀ ਆ ਸ਼ਾਇਦ। ਸਟਾਰਟ ਚੱਲਦੇ ਆ ਅੰਦਰ ਨੂੰ। ਠੰਡ ਬਹੁਤ ਆ, ਹਵਾ ਚੱਲਦੀ ਠੰਡੀ। ਪੌੜੀਆਂ ਹੀ ਖਤਰਨਾਕ ਹੋ ਜਾਂਦੀਆਂ। ਦੇਖ ਲਓ ਜੀ ਨਜ਼ਾਰੇ। ਨੈਣਾ ਦੇਵੀ ਮੰਦਿਰ ਆਏ ਆ, ਉਹ ਪਿਆਸ ਲੱਗੂਗੀ ਦੇਖੀ ਪੌੜੀਆਂ ਤੇ ਚੜ੍ਹ ਕੇ। ਉਹ ਆ ਰਹੇ ਪਿੱਛੇ ਹੌਲੀ ਹੌਲੀ, ਸਾਡੇ ਕੋਲ ਹੌਲੀ ਹੌਲੀ ਤੁਰਿਆ ਨਹੀਂ ਜਾਣਾ।
ਅਰੇ ਸਕੂਲ
ਮੈਨੂੰ ਪਤਾ ਨਹੀਂ ਸੀ ਬਾਰਾਂ ਸੌ ਤੋਂ ਪੰਦਰਾਂ ਸੌ ਪੌੜੀ ਏ ਮਾਤਾ ਨੈਣਾ ਦੇਵੀ ਮੰਦਰ ਦੀ।
ਬੱਚੇ ਖੇਡ
ਅੱਜ ਤਾਂ।
ਇਹ ਰਿਹਾ ਪੌੜੀਆਂ। ਕਿੰਨੀਆਂ ਪੌੜੀਆਂ ਹੈਗੀਆਂ? ਕਿੰਨੀਆਂ ਪੌੜੀਆਂ ਮੰਦਿਰ ਦੀਆਂ? ਹੈ ਬਹੁਤ ਹੈ, ਕਿੰਨੇ ਬਹੁਤ ਹੈ। ਚੜ੍ਹ ਕੇ ਪਤਾ ਲੱਗਿਆ ਕਿੰਨੀਆਂ। ਲੋ ਜੀ, ਆ ਗਏ। ਚੜੀ ਜਾਓ ਹੁਣ, ਨੈਣਾ ਦੇਵੀ ਮੰਦਿਰ ਦਿਖਾਵਾਂਗੇ ਤੁਹਾਨੂੰ ਅੱਜ ਫੇਰ। ਲੋ ਜੀ, ਚੱਲਦੇ ਹਾਂ ਉੱਪਰ ਨੂੰ, ਟੇਢੀ ਸੜਕ ਕੇ। ਲੋ ਜੀ, ਚੱਲਦੇ ਹਾਂ ਉੱਤੇ ਨੂੰ, ਦੇਖਦੇ ਕਿੰਨੀ ਦੇਰ ਚ ਪਹੁੰਚਦੇ ਆ। ਟਾਈਮ ਲੱਗ ਜਾਣਾ ਪਹੁੰਚਣ ਤੇ ਵੀ ਲੱਗਦਾ। ਪੌੜੀਆਂ ਵੀ ਬਹੁਤ ਖਤਰਨਾਕ ਆ ਯਾਰ, ਪੌੜੀਆਂ ਬੜੀਆਂ ਖਤਰਨਾਕ ਨੇ ਯਾਰ। ਠੰਡ ਯਾਰ, ਜ਼ਿਆਦਾ ਠੰਡ ਲੱਗਦੀ ਵੀ ਇੱਧਰੋਂ, ਸਾਹ ਜ਼ਿਆਦਾ ਚੜਦਾ ਠੰਡ 'ਚ। ਮੰਦਿਰ ਨੈਣਾ ਦੇਵੀ ਮੰਦਿਰ, ਇਹ ਪੁਰਾਣਾ ਰਸਤਾ ਸ਼ਾਇਦ। ਇਹ ਪਹਾੜੀਆਂ ਆ, ਨਵਾਂ ਬਣਿਆ ਲੱਗਦਾ ਤੈਨੂੰ।
ਕਾਫੀ ਉੱਚਾ ਆ ਗਿਆ ਯਾਰ। ਫੇਰ ਇਹ ਮਾਤਾ ਨੈਣਾ ਦੇਵੀ ਮੰਦਿਰ, ਉੱਥੋਂ ਆਇਆ ਥੱਲੋਂ ਦੀ। ਬਹੁਤ ਉਚਾਈ ਹੈ ਯਾਰ, ਬਹੁਤ ਜ਼ਿਆਦਾ ਉਚਾਈ ਹੈ। ਅਰੇ ਭਾਈ, ਇਹ ਰਹੀਆਂ ਵਾਦੀਆਂ, ਇਹ ਰਿਹਾ ਮੈਂ। ਸਾਹ ਬੜਾ ਚੜ ਗਿਆ, ਸਾਹ ਬਹੁਤ ਜ਼ਿਆਦਾ ਚੜ ਗਿਆ ਯਾਰ। ਚਲੋ ਚੱਲੀਏ ਉੱਤੇ ਨੂੰ। ਇਹ ਕੌਣ ਖੜੇ ਆ? ਵਰਦੀ ਵੁਰਦੀ ਪਾ ਕੇ ਖੜੇ ਬੰਦੇ। ਹੋਰ ਹੀ ਮਾਤਾ ਆਪਾਂ ਜਾਣਾ ਇੱਥੇ। ਚੱਲਦੇ ਆ ਉੱਤੇ, ਹਵੇਲੀ ਵਾਲੇ ਆਏ ਇੱਥੇ। ਯਾਰ ਬਹੁਤ ਉਚਾਈ ਆ ਨੈਣਾ ਦੇਵੀ ਮੰਦਿਰ ਦੀ, ਐਡੀ ਉਚਾਈ ਆ, ਜ਼ਿਆਦਾ ਚੜਾਈ ਆ ਯਾਰ ਇੱਧਰੋਂ। ਟ੍ਰੇਨ ਤੇ ਆ ਜਾਂਦੇ ਵਧੀਆ ਸੀ। ਮੰਦਿਰ।
ਵੀਰੇ, ਜੈ ਮਾਤਾ ਦੀ। ਧਿਆਨ ਕਰਕੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਮਾਤਾ ਦੇ।
ਬਹੁਤ ਯਾਰ ਇੱਥੇ ਮੰਗਣ ਵਾਲੀ ਚੰਗੀਆਂ ਭਲੀਆਂ ਵਾ। ਲਓ ਜੀ, ਆਪਾਂ ਆ ਗਏ ਜੀ ਨੈਣਾ ਦੇਵੀ ਮੰਦਿਰ, ਦਰਸ਼ਨ ਕਰਨ ਲਈ।
ਸ਼੍ਰੀ ਨੈਣਾ ਦੇਵੀ ਜੀ ਦਾ ਮੰਦਰ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਵਿੱਚ ਸਥਿਤ ਇੱਕ ਬਹੁਤ ਹੀ ਪਵਿੱਤਰ ਸ਼ਕਤੀਪੀਠ ਹੈ। ਇਸ ਮੰਦਰ ਦੇ ਇਤਿਹਾਸ ਨਾਲ ਦੋ ਮੁੱਖ ਕਥਾਵਾਂ ਜੁੜੀਆਂ ਹੋਈਆਂ ਹਨ। ਇੱਕ। ਮਾਤਾ ਸਤੀ ਦੀਆਂ ਅੱਖਾਂ। ਧਾਰਮਿਕ ਮਹੱਤਵ। ਪੁਰਾਣਿਕ ਕਥਾ ਅਨੁਸਾਰ ਜਦੋਂ ਭਗਵਾਨ ਸ਼ਿਵ ਮਾਤਾ ਸਤੀ ਦੀ ਮ੍ਰਿਤਕ ਦੇਹ ਨੂੰ ਲੈ ਕੇ ਤਾਂਡਵ ਕਰ ਰਹੇ ਸਨ, ਤਾਂ ਭਗਵਾਨ ਵਿਸ਼ਨੂੰ ਨੇ ਆਪਣੇ ਸੁਦਰਸ਼ਨ ਚੱਕਰ ਨਾਲ ਸਤੀ ਦੇ ਸਰੀਰ ਦੇ ਇਕਵੰਜਾ ਹਿੱਸੇ ਕਰ ਦਿੱਤੇ ਸਨ। ਮੰਨਿਆ ਜਾਂਦਾ ਹੈ ਕਿ ਇਸ ਸਥਾਨ ਤੇ ਮਾਤਾ ਸਤੀ ਦੀਆਂ ਅੱਖਾਂ ਨੈਣ ਡਿੱਗੀਆਂ ਸਨ, ਜਿਸ ਕਾਰਨ ਇਸ ਦਾ ਨਾਮ ਨੈਣਾ ਦੇਵੀ ਪਿਆ। ਦੋ। ਨੈਣਾ ਗੁੱਜਰ ਦੀ ਕਹਾਣੀ। ਇੱਕ ਹੋਰ ਪ੍ਰਚਲਿਤ ਲੋਕ ਕਥਾ ਅਨੁਸਾਰ ਇਸ ਮੰਦਰ ਦੀ ਖੋਜ ਨੈਣਾ ਨਾਮ ਦੇ ਇੱਕ ਗੁੱਜਰ ਚਰਵਾਹੇ ਨੇ ਕੀਤੀ ਸੀ। ਨੈਣਾ ਆਪਣੀਆਂ ਗਾਵਾਂ ਚਰਾਉਣ ਪਹਾੜੀ ਤੇ ਜਾਂਦਾ ਸੀ। ਉਸਨੇ ਦੇਖਿਆ ਕਿ ਇੱਕ ਚਿੱਟੀ ਗਾਂ ਇੱਕ ਖਾਸ ਪੱਥਰ ਤੇ ਆਪਣੇ ਆਪ ਦੁੱਧ ਦੀ ਧਾਰ ਛੱਡ ਰਹੀ ਹੈ। ਉਸ ਨੂੰ ਸੁਪਨੇ ਵਿੱਚ ਮਾਤਾ ਦੇ ਦਰਸ਼ਨ ਹੋਏ ਅਤੇ ਮਾਤਾ ਨੇ ਉਸ ਨੂੰ ਉੱਥੇ ਆਪਣੀ ਪੂਜਾ ਕਰਨ ਲਈ ਕਿਹਾ। ਨੈਣਾ ਨੇ ਇਹ ਗੱਲ ਉੱਥੋਂ ਦੇ ਰਾਜਾ ਬੀਰ ਚੰਦ ਨੂੰ ਦੱਸੀ, ਜਿਸ ਤੋਂ ਬਾਅਦ ਰਾਜੇ ਨੇ ਉੱਥੇ ਮੰਦਰ ਦਾ ਨਿਰਮਾਣ ਕਰਵਾਇਆ ਅਤੇ ਗੁੱਜਰ ਦੇ ਨਾਮ ਤੇ ਹੀ ਮੰਦਰ ਦਾ ਨਾਮ ਨੈਣਾ ਦੇਵੀ ਰੱਖਿਆ। ਤਿੰਨ। ਮਹਿਸ਼ਾਸੁਰ ਦਾ ਵਧ। ਇਤਿਹਾਸਕ ਮਾਨਤਾਵਾਂ ਅਨੁਸਾਰ ਮਾਤਾ ਨੈਣਾ ਦੇਵੀ ਨੇ ਇਸੇ ਸਥਾਨ ਤੇ ਮਹਿਸ਼ਾਸੁਰ ਨਾਮ ਦੇ ਰਾਖਸ਼ ਦਾ ਵਧ ਕੀਤਾ ਸੀ। ਮਹਿਸ਼ਾਸੁਰ ਨੇ ਵਰਦਾਨ ਪ੍ਰਾਪਤ ਕਰਕੇ ਦੇਵਤਿਆਂ ਨੂੰ ਪਰੇਸ਼ਾਨ ਕੀਤਾ ਹੋਇਆ ਸੀ। ਅੰਤ ਵਿੱਚ ਮਾਤਾ ਨੇ ਉਸ ਨੂੰ ਹਰਾ ਕੇ ਦੇਵਤਿਆਂ ਨੂੰ ਮੁਕਤੀ ਦਿਵਾਈ। ਜਿਸ
ਤੁਸੀਂ ਦੇਖ ਰਹੇ ਹੋ ਜੀ ਚੈਨਲ Guru Dhall, ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਹੁਣ ਇਤਿਹਾਸ ਸਰਵਣ ਕਰੋ ਜੀ।
ਬੋਲੇ ਨਹੀਂ ਕੁਛ। ਇਹ ਦੇਖੋ ਸ਼ਰਾਰਤੀ ਹੈ ਕਿੰਨਾ। ਕੀ ਕਰ ਰਿਹਾ, ਕੀ ਕਰ ਰਿਹਾ ਤੂੰ? ਫੁੱਲ ਖਾ ਰਿਹਾ ਚੱਕ ਕੇ।
मैडम मत डालो उनको।
ਨਾ ਡਾਲੋ, ਉਹਨਾਂ ਨੇ ਖਾਣਾ ਤਾਂ ਹੈ ਨਹੀਂਗਾ। ਜੈ ਮਾਤਾ ਨੈਣਾ ਦੇਵੀ।
ਸ਼੍ਰੀ ਨੈਣਾ ਦੇਵੀ ਜੀ ਦੇ ਮੰਦਰ ਬਾਰੇ ਕੁਝ ਹੋਰ ਡੂੰਘੀਆਂ ਅਤੇ ਦਿਲਚਸਪ ਗੱਲਾਂ ਜੋ ਇਸ ਅਸਥਾਨ ਨੂੰ ਹੋਰ ਵੀ ਖਾਸ ਬਣਾਉਂਦੀਆਂ ਹਨ। ਇੱਕ। ਮੰਦਰ ਦੀ ਬਣਤਰ ਅਤੇ ਗਰਭ ਗ੍ਰਹਿ। ਮੰਦਰ ਦਾ ਮੁੱਖ ਹਿੱਸਾ ਸਫੇਦ ਸੰਗਮਰਮਰ ਨਾਲ ਬਣਿਆ ਹੋਇਆ ਹੈ, ਜੋ ਦੂਰੋਂ ਹੀ ਚਮਕਦਾ ਦਿਖਾਈ ਦਿੰਦਾ ਹੈ। ਮੰਦਰ ਦੇ ਅੰਦਰ ਗਰਭ ਗ੍ਰਹਿ ਵਿੱਚ ਤਿੰਨ ਮੁੱਖ ਮੂਰਤੀਆਂ ਹਨ। ਵਿਚਕਾਰ ਮਾਤਾ ਨੈਣਾ ਦੇਵੀ ਜੀ ਦੇ ਨੈਣ ਅੱਖਾਂ ਹਨ। ਸੱਜੇ ਪਾਸੇ ਮਾਤਾ ਕਾਲੀ ਜੀ ਦੀ ਮੂਰਤੀ ਹੈ। ਖੱਬੇ ਪਾਸੇ ਭਗਵਾਨ ਗਣੇਸ਼ ਜੀ ਦੀ ਮੂਰਤੀ ਸਥਾਪਿਤ ਹੈ। ਦੋ। ਮਹਿਸ਼ਾਸੁਰ ਦਾ ਅੰਤ। ਪੁਰਾਣਾਂ ਅਨੁਸਾਰ ਮਹਿਸ਼ਾਸੁਰ ਇੱਕ ਅਜਿਹਾ ਰਾਖਸ਼ ਸੀ ਜਿਸ ਨੂੰ ਵਰਦਾਨ ਸੀ ਕਿ ਕੋਈ ਵੀ ਦੇਵਤਾ ਜਾਂ ਮਨੁੱਖ ਪੁਰਸ਼ ਉਸ ਨੂੰ ਨਹੀਂ ਮਾਰ ਸਕੇਗਾ। ਜਦੋਂ ਉਸ ਦਾ ਪਾਪ ਵੱਧ ਗਿਆ ਤਾਂ ਸਾਰੇ ਦੇਵਤਿਆਂ ਨੇ ਆਪਣੀ ਸ਼ਕਤੀ ਇਕੱਠੀ ਕੀਤੀ ਅਤੇ ਮਾਤਾ ਨੈਣਾ ਦੇਵੀ ਪ੍ਰਗਟ ਹੋਏ। ਇਸੇ ਪਹਾੜੀ ਤੇ ਮਾਤਾ ਨੇ ਮਹਿਸ਼ਾਸੁਰ ਨਾਲ ਭਿਆਨਕ ਯੁੱਧ ਕੀਤਾ ਅਤੇ ਉਸ ਦੀਆਂ ਅੱਖਾਂ ਕੱਢ ਕੇ ਉਸ ਦਾ ਵਧ ਕਰ ਦਿੱਤਾ। ਇਸ ਜਿੱਤ ਕਾਰਨ ਹੀ ਇਸ ਜਗ੍ਹਾ ਦੀ ਬਹੁਤ ਮਾਨਤਾ ਹੈ। ਤਿੰਨ। ਰੋਪ ਵੇ। ਰੋਪਵੇ ਦਾ ਅਨੁਭਵ।
ਨੈਣਾ ਦੇਵੀ ਮੰਦਰ ਭਾਰਤ ਦੇ ਉਹਨਾਂ ਕੁਝ ਮੰਦਰਾਂ ਵਿੱਚੋਂ ਇੱਕ ਹੈ, ਜਿੱਥੇ ਪਹਾੜੀ ਦੇ ਹੇਠਾਂ ਤੋਂ ਉੱਪਰ ਤੱਕ ਜਾਣ ਲਈ ਕੇਬਲ ਕਾਰ ਰੋਪਵੇ ਦੀ ਸਹੂਲਤ ਹੈ।
ਚਲੋ ਜੀ, ਚੱਲੀਏ ਹੁਣ ਵਾਪਸ।
ਇਹ ਸਫ਼ਰ ਬਹੁਤ ਹੀ ਰੋਮਾਂਚਕ ਹੁੰਦਾ ਹੈ, ਕਿਉਂਕਿ ਇੱਥੋਂ ਪੂਰੀ ਪਹਾੜੀ ਅਤੇ ਹੇਠਾਂ ਵਗਦੀ ਸਤਲੁਜ ਨਦੀ ਦਾ ਨਜ਼ਾਰਾ ਬਹੁਤ ਸੁੰਦਰ ਲੱਗਦਾ ਹੈ। ਚਾਰ। ਸ਼ਰਧਾਲੂਆਂ ਦੀ ਆਸਥਾ। ਲੋਕਾਂ ਦਾ ਮੰਨਣਾ ਹੈ ਕਿ ਜਿਨ੍ਹਾਂ ਦੀਆਂ ਅੱਖਾਂ ਵਿੱਚ ਕੋਈ ਤਕਲੀਫ ਹੁੰਦੀ ਹੈ ਜਾਂ ਨਜ਼ਰ ਕਮਜ਼ੋਰ ਹੁੰਦੀ ਹੈ, ਜੇਕਰ ਉਹ ਸੱਚੇ ਮਨ ਨਾਲ ਮਾਤਾ ਦੇ ਦਰਸ਼ਨ ਕਰਨ ਅਤੇ ਉੱਥੇ ਸੁੱਖਣਾ ਸੁੱਖਣ, ਤਾਂ ਮਾਤਾ ਉਹਨਾਂ ਦੀਆਂ ਅੱਖਾਂ ਦੀ ਜੋਤੀ ਠੀਕ ਕਰ ਦਿੰਦੀ ਹੈ।
ਮੰਦਿਰ ਚੱਲੀਏ ਆਪਾਂ ਹੁਣ ਲੈ ਕੇ।
ਬਹੁਤ ਸਾਰੇ ਲੋਕ ਸ਼ਰਧਾ ਵਜੋਂ ਮਾਤਾ ਨੂੰ ਸੋਨੇ ਜਾਂ ਚਾਂਦੀ ਦੀਆਂ ਬਣੀਆਂ ਅੱਖਾਂ ਵੀ ਚੜ੍ਹਾਉਂਦੇ ਹਨ।
ਇਹ ਆ ਜੀ ਬੂਟਾਂ ਦੇ ਹੈਗੇ।
ਪੰਜ।
ਇਹ ਇੱਕ ਨੰਬਰ ਦੇ, ਇੱਕ ਨੰਬਰ ਤੁਸੀਂ ਰੱਖੇ ਸੀ, ਇੱਕ ਨੰਬਰ ਤੇ ਕਹਿ ਦੇ। ਲੋ ਜੀ, ਚੱਲਦੇ ਆ ਵਾਪਸ, ਥੱਕ ਗਏ ਆ। ਉਹ ਨਮੂਨੇ ਪਤਾ ਨਹੀਂ ਕਿੱਧਰ ਨੂੰ ਚੱਲ ਗਏ ਆ। ਉੱਠੇ ਨਹੀਂ, ਬੈਠਦਾ ਬੂਠਦਾ ਨਹੀਂ ਹੁੰਦਾ। ਕੀ ਦੇਖ ਰਿਹਾ ਉੱਤੇ? ਉੱਤੇ ਬੈਠਾ ਹੈ। ਉੱਥੇ ਕੀ ਹੈਗਾ? ਕਿੱਧਰ ਗਿਆ? ਆ ਬੈਠਾ।